ਬਈ ਉਹਦਾ ਨਾਂ ਰਵਿੰਦਰ ਸਿੰਘ ਆ ਜੀ। ਮੇਰਾ ਮੋਗੇ ਦਫ਼ਤਰ ਹੈ ਜੀ, ਮੈਂ ਟੈਕਸੀ ਦਾ ਕੰਮ ਕਰਦਾ ਵਾਂ।
ਜੀ।
ਉੱਥੇ ਆਇਆ ਸੀ ਮੇਰੇ ਕੋਲ ਕਿ ਆਪਾਂ ਐਂ ਕਰਕੇ ਬਾਹਰ ਭੇਜ ਦਿੰਦੇ ਆ। ਮੈਂ ਕਿਹਾ ਚਲੋ ਵੀ ਫਿਊਚਰ ਬਣ ਜੂਗਾ ਵਧੀਆ। ਮੇਰੇ ਨਾਲ ਗੱਲਬਾਤ ਹੋ ਗਈ, ਕਹਿੰਦਾ ਮੈਂ 18 ਲੱਖ ਰੁਪਈਆ ਲਊਂਗਾ ਜੀ। ਬਈ ਯਾਰ ਮੇਰੇ ਬਾਪੂ ਨੇ ਮੈਨੂੰ ਪਤਾ ਪੈਲੀ ਕਿਵੇਂ ਲਈ ਸੀ, ਸਾਡੀ ਪੈਲੀ ਗਹਿਣੇ ਰਖਾ ਕੇ ਬਈ ਪੈਸੇ ਦਿੱਤੇ ਆ, ਨਾਲੇ ਮੈਂ ਗੱਡੀਆਂ ਵੇਚੀਆਂ ਬਈ ਆਪਦੀਆਂ।
18 ਲੱਖ ਰੁਪਏ ਵਿੱਚ ਕਿੱਥੇ ਭੇਜਣਾ ਸੀ ਤੁਹਾਨੂੰ?
ਕੈਨੇਡਾ ਜੀ।
ਉਸ ਤੋਂ ਬਾਅਦ ਤੁਹਾਨੂੰ ਕੋਈ ਵੀਜ਼ਾ ਟਿਕਟਾਂ ਦਿੱਤੀਆਂ ਗਈਆਂ?
ਉਹ ਸਾਰਾ ਕੁਝ ਨਕਲੀ ਸੀਗਾ ਜੀ। ਤੇ ਹੁਣ ਮੈਂ ਫੋਨ ਲਾਉਣਾ, ਕਹਿੰਦਾ ਦੇਖ ਲਾਂਗੇ, ਜਿਹੜਾ ਕੁਛ ਹੁੰਦਾ ਤਾਂ ਉੱਥੋਂ ਕਰ ਲਓ ਕਹਿੰਦਾ।
ਅੱਛਾ, ਇਦਾਂ ਕਹਿੰਦਾ।
ਹਾਂਜੀ, ਤੇ ਕਹਿੰਦਾ ਮੈਂ ਭਗਵੰਤ ਮਾਨ ਦਾ ਮੀਡੀਆ ਇੰਚਾਰਜ ਆ।
ਤੁਸੀਂ ਵਿਦੇਸ਼ ਭੇਜਦੇ ਹੋ ਕਿਸੇ ਨੂੰ?
ਵਧੀਆ ਨਹੀਂ ਜੀ, ਮੈਂ ਹੁਣ ਕੰਮ ਬੰਦ ਕੀਤਾ ਹੋਇਆ ਜੀ, ਕਿਸੇ ਦਾ ਹੀ ਕਰਦਾ ਮੈਂ।
ਅੱਛਾ, ਪਹਿਲਾਂ ਕਰਦੇ ਸੀਗੇ। ਕਦੋਂ ਬੰਦ ਕੀਤਾ ਜੀ ਕੰਮ ਇਹ?
ਆ ਥੋੜਾ ਜਿਹਾ ਹੋਇਆ ਜੀ, ਪਹਿਲੋਂ ਮੈਂ ਕਰਦਾ ਹੁੰਦਾ ਕਿਸੇ ਦੇ ਨਾਲ ਰਲ ਕੇ।
ਭਗਵੰਤ ਮਾਨ ਸਾਹਿਬ ਦੇ ਮੀਡੀਆ ਇੰਚਾਰਜ ਹੋ ਤੁਸੀਂ?
ਹਾਂਜੀ ਹਾਂਜੀ ਸਰ।
ਹੈਗੇ ਹੋ? ਕਿੱਥੋਂ ਦੇ ਹੋ?
ਮੈਂ ਪਿੰਡ ਤਖਤੂ ਜੱਟ ਤੋਂ ਜੀ।
ਅੱਛਾ, ਉੱਥੋਂ ਤੁਹਾਨੂੰ ਲਾਇਆ ਵਿਆ ਆਮ ਆਦਮੀ ਪਾਰਟੀ ਨੇ।
ਹਾਂਜੀ, ਇਦੋਂ ਕਾਫੀ ਜੋ ਪਾਰਟੀ ਬਣੀ, ਮੈਂ ਕਾਰਡ ਹੀ ਬਣਿਆ ਹੋਇਆ ਮੇਰਾ।
ਹੁਣ ਸਾਨੂੰ ਧਮਕੀਆਂ ਦਿੰਦਾ ਜੀ, ਭਗਵੰਤ ਮਾਨ ਦੀ ਫੋਟੋ ਨਾਲ ਫੋਟੋ ਲਾਈ ਵੀ ਆ। ਸਾਨੂੰ ਕਹਿੰਦਾ ਤੁਹਾਡੇ ਤੇ ਮੈਂ ਪਰਚਾ ਪਵਾ ਦੂੰ, ਆਹ ਕਰ ਦੂੰ। ਅੱਜ ਮੈਨੂੰ ਕਹਿੰਦਾ ਜੇ ਤੂੰ ਆਪਦੇ ਡਾਕੂਮੈਂਟ ਲੈਣੇ ਤਾਂ 2 ਲੱਖ ਰੁਪਈਆ ਲੈ ਲਾ ਤੇ ਸਾਰਾ ਕੁਝ ਬਾਈ ਇੱਥੇ ਗੱਲ ਮੁਕਾ। ਸਾਡੇ ਰਿਸ਼ਤੇਦਾਰ ਸਾਰੇ ਹੀ ਆ ਗਏ ਸੀਗੇ ਜੀ। ਉਹਨਾਂ ਨੇ ਕਿਹਾ ਜੀ ਮੁੰਡੇ ਨੇ ਜਾਣਾ ਵਾ ਬਾਹਰ, ਪਰ ਬਾਈ ਤੁਹਾਨੂੰ ਪਤਾ ਹੀ ਹੈ ਜੀ।
ਕੋਈ ਸ਼ਾਪਿੰਗ ਸ਼ੋਪਿੰਗ ਵੀ ਕੀਤੀ ਹੋਣੀ ਤੁਸੀਂ, ਕਿਉਂਕਿ ਜਾਣ ਵਾਸਤੇ ਉਹ ਜਾਣਾ ਹੋਵੇ ਤੋਂ ਬਾਹਰ ਹੁੰਦਾ ਇਦਾਂ
2-2.5 ਲੱਖ ਦੀ ਕੀਤੀ ਸੀ ਵੀਰੇ, ਉਹ ਵੀ ਹਾਂ ਵਿੱਚ ਹੀ ਪਿਆ ਰਹਿ ਗਿਆ ਸਾਰਾ ਸਮਾਨ।
ਸ਼ਾਪਿੰਗ। ਤਾਂ ਬਈ ਜਿਵੇਂ ਮਿਹਨਤ ਦੇ ਪੈਸੇ ਹਨਾ, ਇੰਨੀ ਆਹ ਬਾਈ ਦੀ ਤੁਸੀਂ ਦੇਖ ਸਕਦੇ ਹੋ ਕਿ ਭਾਵਕ ਵੀ ਹੋ ਰਿਹਾ, ਕਿਉਂਕਿ ਮਿਹਨਤ ਦੇ ਪੈਸੇ ਕਮਾਏ ਹੋਏ ਜਦੋਂ ਕੋਈ ਇੱਦਾਂ ਠੱਗ ਲੈ ਜਾਂਦਾ ਤਾਂ ਫਿਰ ਉਹ ਦਿਲ ਤੇ ਕੀ ਬੀਤਦੀ ਆ ਬੰਦਾ ਉਹੀ ਜਾਣ ਸਕਦਾ।
ਮੇਰੀ ਵਾਈਫ ਤੇ ਮੇਰਾ ਬੱਚਾ, ਸਾਡਾ ਤਾਂ ਇਹਨਾਂ ਨੇ ਫਿਊਚਰ ਹੀ ਖਰਾਬ ਕਰਤਾ ਸਾਰਾ ਮੇਰੇ ਜਵਾਕ ਦਾ ਜੀ।
ਤੁਸੀਂ ਤਿੰਨਾਂ ਨੇ ਜਾਣਾ ਸੀਗਾ ਬਈ?
ਹਾਂਜੀ ਬਾਈ, ਤਿੰਨਾਂ ਨੇ ਜਾਣਾ ਸੀਗਾ ਜੀ।
ਤਿੰਨਾਂ ਨੇ ਜਾਣਾ ਸੀਗਾ।
ਮੈਂ ਕਿਹਾ ਜੀ ਆਪਾਂ ਜਾਣਾ ਛੋਟੀ ਕੰਟਰੀ, ਦੁਬਈ ਭੇਜ ਦਿਓ, ਕਤਰ ਭੇਜ ਦਿਓ, ਕਿਤੇ ਭੇਜ ਦਿਓ, ਛੋਟੀ ਕੰਟਰੀ ਭੇਜ ਦਿਓ। ਤੇ ਮੈਨੂੰ ਕਹਿੰਦਾ ਡਾਕੂਮੈਂਟ ਮੈਨੂੰ ਲਿਆ ਕੇ ਵਿਖਾ ਦੇ। ਮੈਂ ਵਿਖਾਉਣ ਲੱਗਿਆ, ਡਾਕੂਮੈਂਟ ਮੇਰੇ ਨਾਲ ਲੈ ਗਿਆ।
ਅੱਛਾ, ਨਾਲ ਲੈ ਗਿਆ।
ਹਾਂਜੀ, ਉਹ ਵੀ ਸੱਤੇ ਵਾਲਾ ਫੜ ਕੇ ਦਿੱਤਾ ਗਿਆ ਤੋਂ ਆਪਣੇ। ਹਾਂ ਹਾਂਜੀ, ਹਾਂ, ਹੁਣ ਵੀ ਕੰਮ ਤੋਂ ਹੀ ਆ, ਦੇਖ ਲਓ ਹੱਥ।
70,000 ਦਿੱਤਾ ਤੁਸੀਂ? ਤੁਹਾਡੇ ਨੇ ਕੋਈ ਤੁਹਾਨੂੰ ਕੋਈ ਦਿੱਤਾ ਸੀਗਾ ਟਿਕਟ ਵਗੈਰਾ ਕੋਈ?
ਨਾ ਕੁਛ ਨਹੀਂ, ਨਾ ਨਹੀਂ।
ਬਾਈ ਤੁਹਾਡੇ ਨਾਲ ਵੀ ਉਸੇ ਬੰਦੇ ਨੇ ਕੀਤੀ ਆ ਇਹ ਸਾਰੇ, ਤੁਸੀਂ ਉਸੇ ਦੇ ਸ਼ਿਕਾਰ ਹੀ ਹੋ।
ਹਾਂਜੀ ਬਾਈ ਜੀ। ਹਾਂਜੀ, ਉਹੀ ਹੈ ਜੀ ਏਜੰਟ। ਇਹ ਕੈਨੇਡਾ ਜਾਣ ਤੇ ਸਾਡਾ ਮਤਲਬ 16 ਲੱਖ 'ਚ ਗੱਲ ਹੋਈ ਸੀਗੀ ਤੇ ਬਟ ਇੱਥੋਂ ਸਾਤੋਂ 1,37,000 ਰੁਪਏ ਲੈ ਗਿਆ ਜੀ ਇਹ ਬੰਦਾ।
ਠੀਕ ਹੈ।
ਤੇ ਨਾ ਇਹਨੇ ਸਾਨੂੰ ਵੀਜ਼ਾ ਲਵਾਇਆ ਸਾਡਾ ਜੀ, ਤੇ ਨਾ ਸਾਡਾ ਕੋਈ ਡਾਕੂਮੈਂਟ ਬਣਾਇਆ ਇਹਨੇ।
ਕਿੰਨੇ ਪੈਸੇ ਤੁਹਾਡੇ ਬਾਈ?
ਮੇਰਾ ਵੀਰੇ 170 ਆ।
ਕਾਹਦੇ ਨਾਮ ਤੋਂ ਲਏ ਤੁਹਾਡੇ ਤੋਂ ਵੀ, ਕਾਹਦੇ ਲਈ ਚਾਹੀਦੇ?
ਮੈਂ ਵੀਰੇ ਮੇਰੀ ਕਮੇਟੀ ਚੱਲਦੀ ਪਈ ਸੀਗੀ, ਇੱਕ ਤਾਂ ਮੈਂ ਕਮੇਟੀ ਚੱਕੀ ਆ ਅਤੇ ਕੁਛ ਕੁ ਮੇਰੇ ਕੋਲ ਘਰੇ ਗੋਲਡ ਦਾ ਸੀਗਾ ਸਮਾਨ ਸੀ, ਉਹ ਮੈਂ ਸੁਨਿਆਰੇ ਕੋਲ ਧਰਿਆ ਹੋਇਆ। ਉਹਦੀਆਂ ਸਲਿੱਪਾਂ ਮਤਲਬ ਥੋੜ੍ਹੇ ਥੋੜ੍ਹੇ ਪੈਸਿਆਂ ਦੀਆਂ ਹੈਗੀਆਂ ਜਿੰਨੇ ਨੇ ਮੰਗੇ ਆ ਮੇਰੇ ਤੋਂ।
ਮਤਲਬ ਗਹਿਣੇ ਧਰ ਕੇ ਸਾਰਾ ਕੁਝ ਫੇਰ ਪੈਸੇ ਦਿੱਤੇ ਸੀਗੇ।
ਹਾਂਜੀ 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 ਵੀਰੇ।
ਮੈਂ ਇੱਕ ਨੰਬਰ ਕੰਮ ਕਰਦਾ, ਤੁਸੀਂ ਵੇਖ ਲਓ, ਭਗਵੰਤ ਮਾਨ ਸਾਹਿਬ ਦਾ ਮੀਡੀਆ ਇੰਚਾਰਜ ਹਾਂ।
ਹੂੰ
ਤੁਸੀਂ ਮੇਰੀ ਫੋਟੋ ਦੇਖ ਲਓ। ਸਾਨੂੰ ਵਿਸ਼ਵਾਸ ਹੋ ਗਿਆ ਵੀ ਚਲੋ ਆਮ ਪਾਰਟੀ ਚਲੋ ਸਾਡੇ ਵੀ ਹੈਗੇ ਆ ਜੀ, ਉਹਦੇ ਕਰਕੇ ਅਸੀਂ ਯਕੀਨ ਕਰ ਗਏ ਜੀ ਇਹਦੇ 'ਤੇ।
ਹੂੰ ਹੂੰ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਵਿਦੇਸ਼ ਭੇਜਣ ਦੇ ਨਾਮ ਤੇ ਜਿਹੜੀਆਂ ਠੱਗੀਆਂ ਨੇ ਉਹ ਬਹੁਤ ਮਾਰੀਆਂ ਜਾਂਦੀਆਂ, ਪਰ ਅੱਜ ਅਜਿਹੇ ਠੱਗ ਦੀ ਤੁਹਾਨੂੰ ਕਹਾਣੀ ਸੁਣਾਵਾਂਗੇ ਜਿਹਨੇ ਛੱਡਿਆ ਹੀ ਕੋਈ ਨਹੀਂ ਤੇ ਇੰਨੀ ਤਕੜੀ ਠੱਗੀ ਕਿ ਨਕਲੀ ਵੀਜ਼ਾ, ਨਕਲੀ ਟਿਕਟਾਂ ਦੇ ਕੇ ਬੰਦਾ ਏਅਰਪੋਰਟ ਤੇ ਵੀ ਭੇਜ ਦਿੰਦਾ ਤੇ ਉੱਥੋਂ ਉਹਨੂੰ ਵਾਪਸ ਆਉਣਾ ਪੈਂਦਾ। ਮੇਰੇ ਮਗਰ ਚਾਰ ਬਾਈ ਖੜੇ ਨੇ, ਇਹ ਚਾਰੋਂ ਉਸ ਠੱਗ ਦੇ ਸ਼ਿਕਾਰ ਨੇ। ਕੀ ਕੀ ਹੋਇਆ ਸਾਰਿਆਂ ਨਾਲ, ਕਿੰਨੇ ਲੱਖਾਂ ਰੁਪਏ ਦੀ ਠੱਗੀ ਹੋਈ ਆ, ਸਾਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਬਾਈ, ਮਾਮਲਾ ਕੀ ਹੈ ਪੂਰਾ, ਕੀ ਉਹ ਬੰਦੇ ਦਾ ਨਾਮ ਆ ਤੇ ਕਿਵੇਂ ਤੁਸੀਂ ਉਹਨੂੰ ਮਿਲੇ?
ਬਈ ਉਹਦਾ ਨਾਂ ਰਵਿੰਦਰ ਸਿੰਘ ਆ ਜੀ।
ਹੂੰ
ਮੇਰਾ ਮੋਗੇ ਦਫ਼ਤਰ ਹੈ ਜੀ, ਮੈਂ ਟੈਕਸੀ ਦਾ ਕੰਮ ਕਰਦਾ ਵਾਂ।
ਜੀ।
ਉੱਥੇ ਆਇਆ ਸੀ ਮੇਰੇ ਕੋਲੇ ਕਿ ਆਪਾਂ ਐਂ ਕਰਕੇ ਬਾਹਰ ਭੇਜ ਦਿੰਦੇ ਹਾਂ।
ਹੂੰ
ਮੈਂ ਕਿਹਾ ਚਲੋ ਵੀ ਫਿਊਚਰ ਬਣ ਜੂਗਾ ਵਧੀਆ।
ਹੂੰ
ਅਤੇ ਮੇਰੇ ਨਾਲ ਗੱਲਬਾਤ ਹੋ ਗਈ, ਕਹਿੰਦਾ ਮੈਂ 18 ਲੱਖ ਰੁਪਈਆ ਲਊਂਗਾ ਜੀ।
ਜੀ।
ਅਤੇ ਮੈਂ ਦੋ ਗੱਡੀਆਂ ਵੇਚੀਆਂ ਜੀ ਆਪਦੀਆਂ, ਮੇਰੇ ਕੋਲ ਸਾਰੇ ਡਾਕੂਮੈਂਟ, ਸਾਰੇ ਸਬੂਤ ਪਏ ਆ ਉਹਦੇ ਖਿਲਾਫ।
ਹੂੰ
ਅਤੇ ਮੈਂ ਪੈਲੀ ਗਹਿਣੇ ਰੱਖੀ 2 ਕਿੱਲੇ ਆਪਦੇ ਬਾਪੂ ਦੀ, ਗਹਿਣੇ ਰੱਖ ਕੇ ਉੱਧਰੋਂ ਵੀ ਪੈਸੇ ਲੈ ਕੇ ਦਿੱਤੇ।
ਹੂੰ
ਅਤੇ 25 ਤਰੀਕ ਨੂੰ ਸਾਨੂੰ ਕਹਿੰਦਾ ਵੀ ਆ ਜਾਓ ਏਅਰਪੋਰਟ। ਜਦੋਂ ਅਸੀਂ ਉੱਥੇ ਗਏ ਵੀਰੇ, ਉੱਥੋਂ ਸਾਨੂੰ ਬਾਹਰ ਮੋੜਤਾ। ਉਹ ਕਹਿੰਦੇ ਵੀ ਇਹ ਤਾਂ
ਨਹੀਂ, 18 ਲੱਖ ਰੁਪਏ ਵਿੱਚ ਕਿੱਥੇ ਭੇਜਣਾ ਸੀ ਤੁਹਾਨੂੰ?
ਕੈਨੇਡਾ ਜੀ।
ਕੈਨੇਡਾ ਭੇਜਣਾ ਸੀਗਾ।
ਹਾਂਜੀ ਬਾਈ,
ਉਸ ਤੋਂ ਬਾਅਦ ਤੁਹਾਨੂੰ ਕੋਈ ਵੀਜ਼ਾ, ਟਿਕਟਾਂ ਦਿੱਤੀਆਂ ਗਈਆਂ?
ਉਹ ਸਾਰਾ ਕੁਝ ਨਕਲੀ ਸੀਗਾ ਜੀ।
ਠੀਕ ਹੈ।
ਹਾਂਜੀ, ਅਤੇ ਮੇਰੇ ਨਾਲ 3-4 ਜਣੇ ਹੋਰ ਵੀ, ਇੱਕ ਤਾਂ ਗਰੀਬ ਦਾ ਇਹਨੇ ਥਾਂ ਹੀ ਵਿਕਾਤਾ ਜੀ, ਉਹਨਾਂ ਦੇ ਪੈਸੇ ਲੈ ਕੇ ਗੱਲ ਹੀ ਨਹੀਂ ਸੁਣਦਾ ਪਿਆ।
ਹਾਂ। ਹੂੰ
ਮੇਰੇ ਕੋਲ ਸਾਰਿਆਂ ਦੇ ਸਬੂਤ ਪਏ, ਜਿਹੜੇ ਮੈਂ ਪੈਸੇ ਇਹਨੂੰ ਦਿੱਤੇ, ਮੇਰੇ ਕੋਲ ਇਕੱਲੀ ਇਕੱਲੀ ਵੀਡੀਓ, ਮੇਰੇ ਘਰੋਂ ਡਾਲਰ ਵੀ ਫੜ ਕੇ ਲੈ ਗਿਆ, ਮੇਰੇ ਕੋਲ ਸਾਰੇ ਸਬੂਤ ਪਏ ਆ ਜੀ ਇਹਦੇ।
ਹੂੰ
ਹਾਂਜੀ, ਅਤੇ ਹੁਣ ਮੈਂ ਫੋਨ ਲਾਉਂਦਾ, ਕਹਿੰਦਾ ਦੇਖ ਲਾਂਗੇ, ਜਿਹੜਾ ਕੁਛ ਹੁੰਦਾ ਤਾਂ ਉੱਥੋਂ ਕਰ ਲਓ ਕਹਿੰਦਾ।
ਅੱਛਾ, ਇਦਾਂ ਕਹਿੰਦਾ।
ਹਾਂਜੀ, ਅਤੇ ਕਹਿੰਦਾ ਮੈਂ ਭਗਵੰਤ ਮਾਨ ਦਾ ਮੀਡੀਆ ਇੰਚਾਰਜ ਹਾਂ।
ਹੂੰ
ਅਤੇ ਜਦੋਂ ਅਸੀਂ ਪਾਸੇ ਆਸੇ ਪਤਾ ਕੀਤਾ ਜੀ, ਉਹਦੀ ਫੋਟੋ ਲਾ ਕੇ ਯੂਜ਼ ਕਰਦਾ ਪਿਆ ਜੀ ਭਗਵੰਤ ਮਾਨ ਦੀ, ਅਤੇ ਕੁਛ ਵੀ ਹੈ ਨਹੀਂ ਗਾ ਜੀ।
ਹੂੰ ਕੁਛ ਵੀ ਹੈ ਨਹੀਂ।
ਹਾਂਜੀ, ਲੋਕ ਤਾਂ ਇਹਦੇ ਘਰੇ ਜਾਂਦੇ ਜੀ ਪੈਸੇ ਲੈਣ, ਹੋਰ ਲੋਕਾਂ ਨੇ ਬਹੁਤਿਆਂ ਨੇ ਪੈਸੇ ਲੈਣੇ ਆ ਜੀ।
ਹੂੰ ਹੂੰ ਕਿੰਨਾ ਸਮਾਂ ਪਹਿਲਾਂ ਤੁਸੀਂ ਬਈ ਵੀਜ਼ੇ ਦੇ ਲਈ ਇਹਨੂੰ ਕਿਹਾ ਸੀ ਕਿ ਮੈਨੂੰ ਬਾਹਰ ਭੇਜੋ?
ਹਾਂਜੀ, ਅੱਜ 9 ਮਹੀਨੇ ਹੋ ਗਏ ਵੀਰੇ, 9 ਮਹੀਨੇ ਤੋਂ ਉੱਪਰ ਹੀ ਹੋ ਗਏ ਆ।
9 ਮਹੀਨੇ ਤੋਂ ਉੱਪਰ ਸਮਾਂ ਹੋ ਗਿਆ।
ਹਾਂਜੀ ਹਾਂਜੀ ਬਾਈ।
ਤੇ ਕੀ ਗੱਲ ਹੋਈ ਸੀ ਕਿ ਕਿਵੇਂ ਭੇਜੂਗਾ, ਕਾਹਦੇ ਬੇਸ ਤੇ ਗੱਲ ਹੋਈ ਸੀ ਕੈਨੇਡਾ, ਕਿਉਂਕਿ ਭੇਜਣਾ ਕੋਈ ਸਟੱਡੀ ਵੀਜ਼ਾ, ਵਰਕ ਪਰਮਿਟ, ਕਾਹਦੇ ਤੇ ਹੋਈ ਸੀ?
ਟੂਰਿਸਟ ਵੀਜ਼ਾ ਕਹਿੰਦਾ ਸੀਗਾ ਵੀਰੇ।
ਠੀਕ ਹੈ।
ਹਾਂ, ਕਹਿੰਦਾ 18 ਲੱਖ ਰੁਪਈਆ ਲਊਂਗਾ, ਕਹਿੰਦਾ ਕੰਮ ਇੱਕ ਨੰਬਰ ਹੋਊਗਾ।
ਹੂੰ ਹਾਂ।
15 ਦਿਨ ਦਾ ਕਿਹਾ ਸੀਗਾ ਇਹਨੇ, ਅਤੇ ਅੱਜ 9 ਮਹੀਨੇ ਤੋਂ ਉੱਪਰ ਹੋ ਗਏ ਜੀ।
ਹੂੰ
ਮੈਂ, ਮੇਰੀ ਵਾਈਫ ਅਤੇ ਮੇਰਾ ਬੱਚਾ, ਸਾਡਾ ਤਾਂ ਇਹਨੇ ਫਿਊਚਰ ਹੀ ਖਰਾਬ ਕਰਤਾ ਸਾਰਾ ਮੇਰੇ ਜਵਾਕ ਦਾ ਜੀ।
ਹੂੰ
ਤੁਹਾਡੇ ਸਾਹਮਣੇ ਪੜ੍ਹਾਈ ਲਿਖਾਈ ਸਾਰਾ ਕੁਛ ਵਿੱਚ ਹੀ ਰਹਿ ਗਿਆ ਜੀ ਉਹਦਾ।
ਹੂੰ ਤੁਸੀਂ ਤਿੰਨਾਂ ਨੇ ਜਾਣਾ ਸੀਗਾ ਬਈ?
ਹਾਂਜੀ। ਹਾਂਜੀ ਬਾਈ, ਤਿੰਨਾਂ ਨੇ ਜਾਣਾ ਸੀਗਾ ਜੀ।
ਤਿੰਨਾਂ ਨੇ ਜਾਣਾ ਸੀਗਾ। 18 ਲੱਖ 'ਚ ਗੱਲ ਹੋਈ ਸੀ ਸਾਰੀ?
ਹਾਂਜੀ ਹਾਂਜੀ। 22 ਲੱਖ 'ਚ ਹੋਈ ਸੀਗੀ।
22 ਲੱਖ ਦੇ ਵਿੱਚ
ਹਾਂਜੀ, 18 ਲੱਖ ਰੁਪਈਆ ਆਪਾਂ ਇਹਨੂੰ ਦਿੱਤਾ ਵਾ ਜੀ।
ਦਿੱਤਾ ਹੋਇਆ ਸੀਗਾ।
ਹਾਂਜੀ ਹਾਂਜੀ।
ਹੂੰ
ਹੁਣ ਸਾਨੂੰ ਧਮਕੀਆਂ ਦਿੰਦਾ ਜੀ, ਭਗਵੰਤ ਮਾਨ ਦੀ ਫੋਟੋ ਨਾਲ ਫੋਟੋ ਲਾਈ ਵੀ ਆ।
ਹੂੰ
ਸਾਨੂੰ ਕਹਿੰਦਾ ਤੁਹਾਡੇ 'ਤੇ ਮੈਂ ਪਰਚਾ ਪਵਾ ਦੂੰ, ਆਹ ਕਰ ਦੂੰ। ਅੱਜ ਮੈਨੂੰ ਕਹਿੰਦਾ ਜੇ ਤੂੰ ਆਪਦੇ ਡਾਕੂਮੈਂਟ ਲੈਣੇ ਤਾਂ 2 ਲੱਖ ਰੁਪਈਆ ਲੈ ਲਾ ਅਤੇ ਸਾਰਾ ਕੁਛ ਬਾਈ ਇੱਥੇ ਗੱਲ ਮੁਕਾ ਦੇ। ਮੈਂ ਜੀ ਆਪਦੀ ਮਿਹਨਤ ਦੇ ਪੈਸੇ, ਮੇਰੇ ਬਾਪੂ ਦੀ ਪੈਲੀ ਦੇ ਕੇ, ਸਾਨੂੰ ਪਤਾ ਜੀ ਇਹੀ ਕਿਵੇਂ ਦਿੱਤੇ ਆ।
ਹੂੰ ਹੂੰ
ਸਾਨੂੰ ਬਸ ਇਹਦਾ ਇਨਸਾਫ ਚਾਹੀਦਾ ਜੀ।
ਬਿਲਕੁਲ। ਅੱਛਾ ਬਾਈ, ਜਿਵੇਂ ਤੁਸੀਂ ਗੱਲ ਕੀਤੀ ਕਿ ਮੈਨੂੰ ਏਅਰਪੋਰਟ ਤੋਂ ਵਾਪਸ ਮੋੜਿਆ, ਕੀ ਕਹਾਣੀ ਸੀ ਕਿ ਤੁਹਾਨੂੰ ਇਹਨੇ ਕਿਵੇਂ ਦਿੱਤਾ ਸਾਰੇ ਕਾਗਜ਼ ਪੱਤਰ, ਕੀ ਕੁਝ ਹੋਇਆ ਸੀਗਾ?
ਫਿਰ ਜਦੋਂ ਇਹਨੇ ਸਾਨੂੰ ਉੱਥੇ ਸੱਦ ਲਿਆ, ਅਸੀਂ ਚਲੇ ਗਏ।
ਦਿੱਲੀ ਸੱਦਿਆ ਸੀ?
ਹਾਂਜੀ, ਸਾਨੂੰ ਜਦੋਂ ਜਮਾਂ ਕੋਲੇ ਚਲੇ ਗਏ, ਉੱਥੋਂ ਨਾ $2000 ਇਹਨੇ ਫੜ ਲਿਆ ਮੇਥੋਂ, ਕਹਿੰਦਾ ਵੀ ਅੰਦਰ ਨੇ, ਅਤੇ ਉੱਥੋਂ ਫੜ ਕੇ ਮੈਨੂੰ ਇਹਨੇ, ਆਹ ਵੀ ਮੇਰੇ ਕੋਲ ਫੋਨ 'ਚ ਸਾਰਾ ਕੁਛ ਹੀ ਹੈਗਾ ਵਾ, ਇਹਨੇ ਵੀਜ਼ਾ ਭੇਜਤਾ, ਨਕਲੀ ਟਿਕਟ ਭੇਜਤੀ, ਕਹਿੰਦਾ ਤੁਸੀਂ ਅੰਦਰ ਜਾਓ।
ਹੂੰ ਹੂੰ
ਸਾਨੂੰ ਐਂਟਰੀ ਹੋਈ ਨਹੀਂ ਦਿੱਤੀ ਉਹਨਾਂ ਨੇ, ਉੱਥੋਂ ਹੀ ਮੋੜਤਾ ਜੀ।
ਕੀ ਕਹਿੰਦੇ ਉੱਥੇ ਬਾਈ ਉਹ?
ਉਹ ਕਹਿੰਦੇ ਵੀ ਇਹ ਸਾਰਾ ਕੁਝ ਜਾਲੀ ਆ। ਹਾਂਜੀ, ਉਹ ਤੇ ਡੇਟ ਸਾਰਾ ਕੁਝ ਐਡਿਟ ਕੀਤਾ ਹੋਇਆ ਸੀਗਾ ਜੀ। ਹਾਂਜੀ।
ਅੱਛਾ, ਇਦਾਂ ਮਤਲਬ ਜਿਹੜੇ ਕਾਗਜ਼ ਪੱਤਰ ਉਹ ਵੀ ਨਕਲੀ ਬਣਾਤੇ, ਉਹ ਵੀ ਉੱਥੇ ਜਾ ਕੇ, ਦਿੱਲੀ ਜਾ ਕੇ?
ਹਾਂਜੀ ਵੀਰੇ, ਉੱਥੇ ਬੈਠਿਆਂ ਨੇ ਤਿਆਰ ਕਰਵਾ ਤੇ ਗਏ ਤੋਂ ਐਡਿਟ ਕਰਾ ਤੇ ਕਿਸੇ ਹੋਰ ਦੇ ਨਾਂ ਤੇ। ਜਿਹਦੇ ਉਹ ਸੀਗੇ ਬਾਈ, ਉਹਨੂੰ ਉੱਧਰ ਗਏ ਨੂੰ ਮੇਰੇ ਖਿਆਲ 'ਚ ਘੱਟੋ ਘੱਟ 12-13 ਸਾਲ ਹੋ ਗਏ ਜਿਹਦੇ ਨਾਂ ਤੇ ਐਡਿਟ ਕਰਾਏ ਸੀਗੇ ਜੀ।
ਕਿਸੇ ਦਾ ਐਡਿਟ ਕੀਤਾ ਹੋਇਆ ਸੀਗਾ?
ਹਾਂਜੀ ਹਾਂਜੀ ਬਾਈ ਜੀ।
ਤੇ ਉਸ ਤੋਂ ਬਾਅਦ ਬੰਦਾ ਤੁਹਾਨੂੰ ਮਿਲਿਆ ਉੱਥੇ ਉਹ?
ਨਹੀਂ ਬਾਈ, ਮਿਲਿਆ ਹੀ ਨਹੀਂਗਾ ਜੀ। ਇੱਕ ਵਾਰ ਮਿਲਿਆ ਜਦੋਂ $2000 ਫੜ ਕੇ ਲੈ ਕੇ ਗਿਆ।
ਉਸ ਤੋਂ ਬਾਅਦ ਤੁਸੀਂ ਫੋਨ ਲਾਇਆ ਇਹਨੂੰ ਵੀ ਕਿੱਥੇ ਗਿਆ?
ਇਹਨੇ ਮੈਨੂੰ ਹੋਟਲ ਦੇ ਜਿਹੜੇ ਮੂਹਰੇ ਸੱਦਿਆ ਸੀਗਾ ਜੀ, ਮੈਂ ਫੋਨ ਕਰਦਾ ਰਿਹਾ, ਇਹਨੇ ਫੋਨ ਚੱਕਣਾ ਬੰਦ ਕਰਤਾ ਸੀਗਾ ਜੀ। ਹੁਣ ਮੈਨੂੰ ਪੂਰੇ 9 ਮਹੀਨੇ ਤੋਂ ਜੇ ਫੋਨ ਚੱਕ ਲੈਂਦਾ ਜਾਂ ਇਹਦੇ ਘਰੇ ਜਾਂਦੇ ਆ ਨਾ, ਉਹ ਕਹਿੰਦੇ ਅਸੀਂ ਪਰਚਾ ਕਰਾ ਦਾਂਗੇ, ਸਾਡੇ ਘਰੇ ਆਏ ਨੂੰ। ਅਸੀਂ ਤਾਂ ਜੀ ਹੁਣ ਮਿਹਨਤ ਦੇ ਪੈਸੇ ਦਿੱਤੇ, ਸਾਨੂੰ ਇਨਸਾਫ ਦਵਾਓ ਜੀ ਇਹਦਾ ਬਸ।
ਮਤਲਬ ਦਿੱਲੀੋਂ ਫਿਰ ਤੁਹਾਨੂੰ ਵਾਪਸ ਆਉਣਾ ਪਿਆ ਬਈ ਉਦੋਂ?
ਹਾਂਜੀ ਹਾਂਜੀ ਵੀਰੇ।
ਉਹ ਵੀ 18 ਲੱਖ ਦੇ ਕੇ।
ਹਾਂਜੀ, ਅਸੀਂ ਤਾਂ ਲੋਕਾਂ ਨੂੰ ਚਾਅ ਸੀ ਵੀ ਇਹਨਾਂ ਨੇ ਬਾਹਰ ਜਾਣਾ, ਚਲੋ ਘਰ ਦਾ ਕੋਈ ਸੁਧਰੂਗਾ ਜੀ, ਪਰ ਤੁਹਾਡੇ ਸਾਹਮਣੇ ਹੀ ਵੀਰੇ।
ਘਰੋਂ ਵੀ ਬਾਈ ਤੁਹਾਨੂੰ ਤੋਰਿਆ ਹੋਣਾ, ਵਿਦਾ ਕੀਤਾ ਹੋਣਾ ਕਿ ਬੰਦੇ ਕੈਨੇਡਾ ਚੱਲੇ ਆ ਯਾਰ, ਪਰਿਵਾਰ ਸਾਰਾ?
ਹਾਂਜੀ ਬਾਈ, ਸਾਡੇ ਰਿਸ਼ਤੇਦਾਰ ਸਾਰੇ ਹੀ ਆ ਗਏ ਸੀਗੇ ਜੀ। ਉਹਨਾਂ ਨੇ ਕਿਹਾ ਜੀ ਮੁੰਡੇ ਨੇ ਜਾਣਾ ਵਾ ਬਾਹਰ, ਪਰ ਬਾਈ ਤੁਹਾਨੂੰ ਪਤਾ ਹੀ ਹੈ ਜੀ। ਹਾਂਜੀ।
ਬਿਲਕੁਲ। ਕੋਈ ਸ਼ਾਪਿੰਗ ਸ਼ੋਪਿੰਗ ਵੀ ਕੀਤੀ ਹੋਣੀ ਤੁਸੀਂ, ਕਿਉਂਕਿ ਜਾਣ ਵਾਸਤੇ ਉਹ ਜਾਣਾ ਉਦੋਂ ਬਾਹਰ ਹੁੰਦਾ ਇੱਦਾਂ।
2-2.5 ਲੱਖ ਦੀ ਕੀਤੀ ਸੀ ਵੀਰੇ, ਉਹ ਵੀ ਹਾਂ ਵਿੱਚ ਹੀ ਪਿਆ ਰਹਿ ਗਿਆ ਸਾਰਾ ਸਮਾਨ। ਹਾਂਜੀ।
ਤਾਂ ਬਈ ਜਿਵੇਂ ਮਿਹਨਤ ਦੇ ਪੈਸੇ ਹਨਾ, ਇੰਨੀ ਆਹ ਬਾਈ ਦੀ ਤੁਸੀਂ ਦੇਖ ਸਕਦੇ ਹੋ ਕਿ ਭਾਵਕ ਵੀ ਹੋ ਰਿਹਾ, ਕਿਉਂਕਿ ਮਿਹਨਤ ਦੇ ਪੈਸੇ ਕਮਾਏ ਹੋਏ ਜਦੋਂ ਕੋਈ ਇੱਦਾਂ ਠੱਗ ਲੈ ਜਾਂਦਾ ਤਾਂ ਫਿਰ ਉਹ ਦਿਲ ਤੇ ਕੀ ਬੀਤਦੀ ਆ ਬੰਦਾ ਉਹੀ ਜਾਣ ਸਕਦਾ।
ਬਾਈ ਯਾਰ ਮੇਰੇ ਬਾਪੂ ਨੇ ਮੈਨੂੰ ਪਤਾ ਪੈਲੀ ਕਿਵੇਂ ਲਈ ਸੀ। ਸਾਡੀ ਪੈਲੀ ਗਹਿਣੇ ਰਖਾ ਕੇ ਬਈ ਪੈਸੇ ਦਿੱਤੇ ਆ, ਨਾਲੇ ਮੈਂ ਗੱਡੀਆਂ ਵੇਚੀਆਂ ਬਈ ਆਪਦੀਆਂ।
ਤੁਹਾਡਾ ਟੈਕਸੀ ਦਾ ਕੰਮ ਸੀਗਾ ਬਈ?
ਹਾਂਜੀ, ਮੇਰੇ ਕੋਲ ਉਹੀ ਗੱਡੀਆਂ ਤੋਂ ਸੀਗਾ ਜੀ ਸਾਰਾ ਕੁਝ ਚੱਲਦਾ। ਹੁਣ ਵੇਚ ਕੇ ਮੈਂ ਘਰੇ ਬੈਠਾ ਹੀ, ਨਾ ਕੋਈ ਕੰਮ ਆ ਵਾਸਤਾ, ਤੁਹਾਨੂੰ ਪਤਾ ਟੈਕਸੀ ਵਾਲਾ ਬੰਦਾ ਕੀ ਕਰ ਸਕਦਾ ਜੀ।
ਬਿਲਕੁਲ।
ਹਾਂਜੀ।
ਤੇ ਬਾਈ ਉਹਦੇ ਤੇ ਕੋਈ ਤੁਸੀਂ ਕਾਰਵਾਈ ਵਗੈਰਾ ਕਰਵਾਈ ਹੈ, ਕਿਤੇ ਸ਼ਿਕਾਇਤ ਦਿੱਤੀ ਉਹਦੀ?
ਹਾਂਜੀ ਵੀਰੇ ਦਿੱਤੀ, SHO ਸਾਹਿਬ ਨੂੰ ਦਿੱਤੀ ਵੀ ਆ, SSP ਦਫ਼ਤਰ ਮੋਗੇ ਦਿੱਤੀ ਵੀ ਹੈ।
ਕੋਈ ਹੋਈ ਹੁਣ ਤੱਕ ਕਾਰਵਾਈ?
ਹਾਂਜੀ ਹਾਂਜੀ, ਉਹਨਾਂ ਨੇ ਕਿਹਾ ਵੀ ਅਸੀਂ ਇਹਦੀ ਕਰਦੇ ਪਏ ਆ ਪਤਾ, ਵੀ ਤੈਨੂੰ ਨਾਲ ਲੈ ਕੇ ਚੱਲਾਂਗੇ।
ਤੁਹਾਡੇ ਨਾਲ ਵੀ ਉਸੇ ਬੰਦੇ ਨੇ ਠੱਗੀ ਮਾਰੀ ਹੈ ਜੀ?
ਹਾਂਜੀ।
ਕੀ ਗੱਲਬਾਤ ਹੋਈ ਸੀ ਤੁਹਾਡੀ ਉਹਦੇ ਨਾਲ?
ਮੇਰੇ ਨਾਲ ਹੀ ਇਹੀ ਗੱਲ ਹੋਈ ਸੀ, ਕਹਿੰਦਾ ਜੀ ਤੁਹਾਨੂੰ ਮੈਂ ਬਾਹਰ ਭੇਜ ਦਿੰਦਾ ਤੇ ਕੈਨੇਡਾ ਜਾਂ ਆਸਟ੍ਰੇਲੀਆ ਭੇਜ ਦਿੰਦਾ ਜੀ। ਮੈਂ ਕਿਹਾ ਜੀ ਆਪਾਂ ਜਾਣਾ ਛੋਟੀ ਕੰਟਰੀ, ਦੁਬਈ ਭੇਜ ਦਿਓ, ਕਤਰ ਭੇਜ ਦਿਓ, ਕਿਤੇ ਭੇਜ ਦਿਓ, ਛੋਟੀ ਕੰਟਰੀ ਭੇਜ ਦਿਓ। ਕਹਿੰਦਾ ਨਹੀਂ ਨਹੀਂ, ਆਪਾਂ ਤੈਨੂੰ ਯਾਰ 20 ਲੱਖ 'ਚ ਆਪਾਂ ਬਾਹਰ ਭੇਜ ਦਿੰਦੇ ਆ। ਮੈਂ ਕਿਹਾ ਮੇਰੇ ਕੋਲ ਤਾਂ ਪੰਜੀ ਵੀ ਹੈ ਨਹੀਂ, 20 ਲੱਖ ਕਿੱਥੋਂ ਦੇ ਦੂੰ ਤੈਨੂੰ ਮੈਂ? ਕਹਿੰਦਾ ਜੀ ਤੁਹਾਨੂੰ ਮੈਂ ਬੈਂਕ ਤੋਂ ਲੋਨ ਕਰਾ ਦੂੰ।
ਅੱਛਾ, ਬਾਹਰ ਜਾਣ ਵਾਸਤੇ?
ਹਾਂ, ਮੈਂ ਕਿਹਾ ਜੀ ਤੂੰ ਲੋਨ ਕਰਾ ਦੇਂਗਾ, ਤੂੰ ਤਾਂ ਲੋਨ ਕਰਾ ਕੇ ਘਰੇ ਜਾ ਵੜੇਗਾ, ਉਹਦੀ ਤਾਂ ਕਿਸ਼ਤ ਆ ਗਈ, ਮੈਂ ਬਾਹਰ ਜਾਵਾਂ ਨਾ ਜਾਵਾਂ। ਫਿਰ ਮੈਨੂੰ ਉੱਧਰੋਂ ਰਫੂਜ਼ ਵਾਜੇ, ਫਿਰ ਹੀ ਮੈਂ ਤਾਂ ਗਿਆ ਜੀ, ਕਿਉਂ ਮੇਰੇ ਕੋਲ ਤਾਂ ਕਿਰਾਏ ਤੇ ਬੈਠਾ ਮੈਂ ਤਾਂ, ਮੇਰੇ ਕੋਲ ਕਿੱਥੋਂ ਆਉਣਗੇ ਪੈਸੇ? ਕਹਿੰਦਾ ਨਹੀਂ ਮੇਰੀ ਗਾਰੰਟੀ ਆ ਵੀਜ਼ੇ ਦੀ, ਆਏ ਆ ਉਹ ਆ।
ਤੇ ਮੈਨੂੰ ਕਹਿੰਦਾ ਡਾਕੂਮੈਂਟ ਮੈਨੂੰ ਲਿਆ ਕੇ ਵਿਖਾ ਦੇ। ਮੈਂ ਵਿਖਾਉਣ ਲੱਗਿਆ, ਡਾਕੂਮੈਂਟ ਮੇਰੇ ਨਾਲ ਲੈ ਗਿਆ ਉਹ।
ਅੱਛਾ, ਨਾਲ ਲੈ ਗਿਆ।
ਹਾਂਜੀ। ਤੇ ਉਸ ਤੋਂ ਬਾਅਦ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਉਸ ਤੋਂ ਬਾਅਦ ਕਿੱਥੇ ਫਿਰ ਭੇਜਣਾ ਸੀ ਤੁਹਾਨੂੰ ਉਹਨੇ, ਕਿੱਥੋਂ ਗੱਲ ਕੀਤੀ ਹੈ?
ਪਹਿਲਾਂ ਆਸਟ੍ਰੇਲੀਆ ਕਹਿੰਦਾ ਸੀ, ਫਿਰ ਕੈਨੇਡਾ ਕਹਿੰਦਾ।
ਹਾਂ
ਮੈਂ ਕਿਹਾ ਯਾਰ ਮੈਂ ਜਾਣਾ ਹੀ ਨਹੀਂ ਇੰਨੀ ਦੂਰ ਯਾਰ, ਆਪਾਂ ਤਾਂ 65-70 ਹਜ਼ਾਰ ਰੁਪਈਏ ਵਾਲੇ ਆ, ਗਰੀਬ ਬੰਦੇ ਹਾਂ, ਦਿਹਾੜੀ ਕਰਦੇ ਆ, ਆਪਣੇ ਕੋਲ ਪੂੰਜੀ ਹੈ ਨਹੀਂ ਜੀ।
ਹਾਂ, ਛੋਟੇ ਮੁਲਕ ਵਿੱਚ ਜਾਣਾ ਸੀਗਾ ਤੇ ਫਿਰ ਹਾਂ
70,000 ਰੁਪਈਆ ਦਿੱਤਾ ਜੀ ਬਾਈ ਮੈਂ ਦਿਹਾੜੀ।
ਉਹ ਵੀ 70,000 ਫੜ ਕੇ ਦਿੱਤਾ ਗਿਆ ਤੋਂ ਆਪਣੇ ਕੋਲ। ਹਾਂ ਹਾਂਜੀ, ਹਾਂ, ਹੁਣ ਵੀ ਕੰਮ ਤੋਂ ਹੀ ਆ, ਦੇਖ ਲਓ ਹੱਥ।
70,000 ਦਾ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੈਲਡਿੰਗ ਦਾ ਕੰਮ ਕਰਦਾ ਜੀ।
ਵੈਲਡਿੰਗ ਦਾ ਕੰਮ ਕਰਦੇ ਹੋ।
ਹਾਂਜੀ ਹਾਂ।
ਤੁਹਾਨੂੰ ਸੀਗਾ ਕਿ ਚਲੋ ਦੁਬਈ ਜਾਊਂਗਾ ਤੇ ਉੱਥੇ ਕੰਮ ਕੋਈ ਵਧੀਆ ਪੈਸੇ ਚੰਗੇ ਬਣਨਗੇ।
ਹਾਂ ਵੀ ਆਪਾਂ ਨੂੰ ਆਇਆ ਸੀ ਚੱਲ ਗੁੱਡ ਫੈਮਿਲੀ ਆ ਜੀ, ਘਰ ਬਣ ਜੂਗਾ ਆਪਣਾ, ਕਿਰਾਏ ਤੇ ਬੈਠੇ ਆ ਬਸ, ਹੋਰ ਕੁਛ ਨਹੀਂ।
70,000 ਲੈ ਗਿਆ। ਉਸ ਤੋਂ ਬਾਅਦ ਫੋਨ ਨਹੀਂ ਚੱਕਦਾ।
ਹਾਂਜੀ, ਤਾਂ ਹੁਣ ਕੋਈ ਸੁਣਵਾਈ ਨਹੀਂ, ਫੋਨ ਹੀ ਨਹੀਂ ਚੱਕਦਾ ਜੀ, ਫੋਨ ਨਹੀਂ ਚੱਕਦਾ।
ਤੁਹਾਡੇ ਨੇ ਕੋਈ ਤੁਹਾਨੂੰ ਕੋਈ ਦਿੱਤਾ ਸੀਗਾ ਟਿਕਟ ਵਗੈਰਾ ਕੋਈ?
ਨਾ ਕੁਛ ਨਹੀਂ, ਨਾ ਨਹੀਂ। ਮੈਨੂੰ ਤਾਂ ਕਹਿੰਦਾ ਸੀ ਤੂੰ ਯੈਸ ਕਰ, ਮੈਂ ਕਿਹਾ ਯਾਰ ਯੈਸ ਮੇਰੀ ਤਾਂ ਦੁਬਈ ਦੀ ਆ।
ਹਾਂ
ਬਸ ਇੰਨੇ ਕਰਕੇ ਅੱਜ ਕਰਦਾ ਕੱਲ੍ਹ ਕਰਦਾ ਤੇਰੇ। ਫਿਰ ਮੈਨੂੰ ਕਹਿੰਦਾ ਤੇਰੀ ਫਾਈਲ ਲਵਾਤੀ ਆਸਟ੍ਰੇਲੀਆ ਦੀ। ਮੈਂ ਕਿਹਾ ਜੀ ਫਾਈਲ ਲਵਾਤੀ, ਮੈਂ ਤਾਂ ਜਾਣਾ ਹੀ ਦੁਬਈ ਆ।
ਆਸਟ੍ਰੇਲੀਆ ਲਵਾ ਦੀ।
ਕਹਿੰਦਾ ਆਪਾਂ ਕੈਂਸਲ ਕਰਾ ਦਿੰਦੇ ਹਾਂ। ਹੁਣ ਤੁਸੀਂ ਵੀ ਸਿਆਣੇ ਹੋ, ਫਾਈਲ ਲੱਗੀ ਕੈਂਸਲ ਕਿਵੇਂ ਹੋ ਜੂ?
ਬਿਲਕੁਲ।
ਉੱਥੇ ਪਿਓ ਦਾ ਰਾਜ ਤਾਂ ਨਹੀਂ ਆਪਣੇ ਦਾ ਜੀ।
ਨਾਲੇ ਤੁਹਾਡੀ ਲੱਗੀ ਕਾਹਦੇ ਵੇਚ ਤੇ ਆਸਟ੍ਰੇਲੀਆ ਦੀ?
ਮੈਂ ਉਹੀ ਨਾ, ਜੇ ਲੱਗ ਵੀ ਗਈ ਤਾਂ ਕੈਂਸਲ ਕਿਵੇਂ ਹੋ ਜੂਗੀ ਜੀ?
ਬਿਲਕੁਲ।
ਉਹ ਤਾਂ ਉੱਧਰਲੀ ਸਰਕਾਰ ਨੇ ਕਰਨਾ, ਇਹ ਤਾਂ ਆਪ ਹੀ ਕਹੀ ਜਾਂਦਾ ਮੈਂ ਕੈਂਸਲ ਕਰਵਾ ਦਿੰਦਾ, ਤੈਨੂੰ ਇੱਧਰ ਭੇਜ ਦਿੰਦਾ ਜੀ। ਹੁਣ ਫੋਨ ਨਹੀਂ ਚੱਕਦਾ ਜੀ ਉਹ।
70,000 ਰੁਪਏ ਲੈ ਗਿਆ।
ਹਾਂਜੀ।
ਆ ਬਾਈ, ਤੁਹਾਡੇ ਨਾਲ ਵੀ ਉਸੇ ਬੰਦੇ ਨੇ ਕੀਤੀ ਆ ਇਹ ਸਾਰੇ, ਤੁਸੀਂ ਉਸੇ ਦੇ ਸ਼ਿਕਾਰ ਹੀ ਹੋ।
ਹਾਂਜੀ ਬਾਈ ਜੀ, ਹਾਂਜੀ ਹਾਂਜੀ, ਉਹੀ ਹੈ ਜੀ ਏਜੰਟ, ਇਹ ਰਜਿੰਦਰ ਸਿੰਘ ਨਾਮ ਹੀ ਹੈ ਬੰਦੇ ਦਾ, ਰਵਿੰਦਰ ਸਿੰਘ।
ਜੀ
ਅਤੇ ਇਹ ਕੈਨੇਡਾ ਜਾਣ 'ਤੇ ਸਾਡਾ ਮਤਲਬ 16 ਲੱਖ 'ਚ ਗੱਲ ਹੋਈ ਸੀਗੀ।
ਠੀਕ ਹੈ।
ਸਾਨੂੰ ਕਹਿੰਦੇ ਵੀ ਤੁਹਾਨੂੰ ਵਿਜ਼ਟਰ ਵੀਜ਼ੇ 'ਤੇ ਭੇਜੂੰਗਾ, 5 ਲੱਖ ਤੁਸੀਂ ਇੱਥੇ ਜਾਣਾ ਹੁੰਦਾ ਜਦੋਂ ਵੀਜ਼ਾ ਆ ਗਿਆ, ਬਾਕੀ ਉੱਧਰ ਜਾ ਕੇ ਤਨਖਾਹ 'ਚ ਤੁਸੀਂ ਕਟਾ ਦਿਓ, ਉੱਧਰ ਤੁਹਾਨੂੰ ਕੰਮ ਵੀ ਦਵਾਊਂਗਾ।
ਹਾਂ
ਅਤੇ ਬਟ ਇੱਥੋਂ ਸਾਤੋਂ 1,37,000 ਰੁਪਏ ਲੈ ਗਿਆ ਜੀ ਇਹ ਬੰਦਾ।
ਠੀਕ ਹੈ।
ਅਤੇ ਨਾ ਇਹਨੇ ਸਾਨੂੰ ਵੀਜ਼ਾ ਲਵਾਇਆ ਸਾਡਾ ਜੀ, ਅਤੇ ਨਾ ਸਾਡਾ ਕੋਈ ਡਾਕੂਮੈਂਟ ਬਣਾਇਆ ਇਹਨੇ। ਕਹਿੰਦਾ ਡਾਕੂਮੈਂਟ ਵੀ ਮੈਂ ਹੀ ਬਣਵਾਊਂਗਾ, ਅਤੇ ਮਤਲਬ ਹੁਣ ਲਾਰੇ ਲਾ ਰਿਹਾ ਜੀ। ਅਸੀਂ ਉਹਨੂੰ ਕਿਹਾ ਪੈਸੇ ਦੇ ਦੇ, ਅਸੀਂ ਨਹੀਂ ਜਾਣਾ ਜੀ। ਅਤੇ ਬਸ ਹੁਣ ਇਹ 5-6 ਮਹੀਨੇ ਹੋ ਗਏ ਜੀ, ਨਾ ਇਹ ਸਾਡੇ ਪੈਸੇ ਦਿੰਦਾ ਵਾ ਅਤੇ ਨਾ ਸਾਡੇ ਡਾਕੂਮੈਂਟ ਜੀ।
ਡਾਕੂਮੈਂਟ ਤੁਹਾਡਾ ਲੈ ਗਿਆ ਸਾਰੇ।
ਹਾਂਜੀ, ਮਤਲਬ ਜਿਵੇਂ ਕਿ ਸਾਡਾ ਆਧਾਰ ਕਾਰਡ, ਪੈਨ ਕਾਰਡ, ਉਹਦੀਆਂ ਫੋਟੋ ਕਾਪੀਆਂ ਦਿੱਤੀਆਂ ਸੀ।
ਹੂੰ ਹੂੰ ਹੂੰ
ਉਹ ਕਹਿੰਦਾ ਮੈਂ ਤੁਹਾਨੂੰ ਬਣਵਾ ਕੇ ਦਊਂਗਾ, ਵੀ ਜਿਵੇਂ ਤੁਸੀਂ ਇੱਥੇ ਕੋਈ ਕੰਮ ਕਰਦੇ ਹੋ, ਮਤਲਬ ਇੱਧਰ ਬਿਜ਼ਨਸ ਦਿਖਾਉਣਾ ਵਾ, ਉਹਦੇ ਬੇਸ 'ਤੇ ਕਹਿੰਦਾ ਬਣਾਊਂਗਾ ਮੈਂ।
ਠੀਕ ਹੈ।
ਬਸ ਹੁਣ ਜੀ 5-6 ਮਹੀਨੇ ਹੋ ਗਏ ਸਾਨੂੰ।
ਅੱਛਾ ਬਾਈ, ਕੋਈ ਉਹ ਬੰਦੇ ਦਾ ਦਫ਼ਤਰ ਵਗੈਰਾ ਹੈਗਾ ਕਿਤੇ ਕਿ ਕਿੱਥੇ ਕੰਮ ਕਰਦਾ ਉਹ?
ਦਫ਼ਤਰ ਤਾਂ ਨਹੀਂ ਸਾਨੂੰ ਸਰ ਪਤਾ ਜੀ, ਮਤਲਬ ਅਸੀਂ ਆਹ ਮੁੰਡੇ ਨੂੰ ਜਾਣਦੇ ਸੀਗੇ ਜੀ, ਵੀ ਅਸੀਂ ਤਾਂ ਯਕੀਨ ਕਰ ਲਿਆ ਚਲੋ ਬੰਦਾ ਭੇਜਦਾ ਬਾਈ।
ਠੀਕ ਹੈ।
ਇਹ
ਬਾਈ ਕੰਮ ਕੁੰਮ ਕਿੱਥੇ ਕਰਦਾ, ਦਫ਼ਤਰ ਕਿੱਥੇ ਹੈ ਇਹਦਾ?
ਵੀਰੇ ਜਲੰਧਰ ਹੀ ਰਹਿੰਦਾ ਵਾ।
ਹੂੰ
ਹੁਣ ਪਤਾ ਲੱਗਿਆ ਸੀ, ਸਾਰਾ ਕੁਝ ਪਤਾ ਕਰਾਇਆ, ਜਲੰਧਰ ਕੈਂਟ 'ਚ ਕਿਸੇ ਲੇਡੀਜ਼ ਕੋਲੇ ਰਹਿੰਦਾ ਪਿਆ ਵਾ, ਸਾਰਾ ਕੁਛ ਹੀ ਕਹਿੰਦੇ ਉੱਧਰ ਜਾਂਦਾ ਪਿਆ ਵਾ।
ਹੂੰ ਠੀਕ ਹੈ।
ਹਾਂਜੀ ਹਾਂਜੀ।
ਲੱਖਾਂ ਰੁਪਏ। ਹੋਰ ਕਿੰਨੇ ਕੁ ਲੋਕ ਬਾਈ ਤੁਹਾਡੀ ਨਿਗਾਹ ਦੇ ਵਿੱਚ ਆਏ ਜਿਹਨੇ ਇਹ ਬੰਦੇ ਨੇ ਜਿਹਨਾਂ ਨੇ ਠੱਗੀ ਮਾਰੀ ਹੈ?
ਵੀਰੇ ਅਸੀਂ ਤਾਂ ਚਲੋ ਪੰਜ ਛੇ ਜਣੇ ਆਏ ਆ, ਮੇਰੀ ਨਿਗਾਹ 'ਚ ਮੇਰੇ ਏਰੀਏ ਦੇ 14-15 ਲੋਕ ਜਿਹੜੇ ਨਹੀਂ ਆਏ।
ਠੀਕ ਹੈ।
ਹਾਂਜੀ, ਜਿਹੜੇ ਮੈਥੋਂ ਵੀ ਪਹਿਲਾਂ ਦੇ ਮਿਲੇ ਵੇ ਆ।
ਇਸੇ ਬੰਦੇ ਦੇ ਸ਼ਿਕਾਰ ਆ ਇਸੇ ਬੰਦੇ ਨੂੰ।
ਹਾਂਜੀ ਹਾਂਜੀ।
ਇਹ ਗੱਲ ਹੈ ਬਾਈ, ਤੁਹਾਡੇ ਨਾਲ ਕੀ ਹੋਇਆ ਵਾਪਰਿਆ? ਤੁਸੀਂ ਕਿੱਥੇ ਜਾਣਾ ਸੀਗਾ?
ਅਸੀਂ ਵੀਰੇ ਆਹ ਵੀਰੇ ਨਾਲ ਹੀ ਸੀਗੇ, ਤਿੰਨੇ ਜਣੇ ਇਕੱਠੇ ਸੀ।
ਜੀ।
ਮਤਲਬ ਕਿ ਚਲੋ ਅਸੀਂ ਆ ਵੀਰੇ ਦੇ ਥਰੂ ਮੈਂ ਇਹਨਾਂ ਵੀਰੇ ਨੂੰ ਜਾਣਦਾ ਸੀਗਾ ਅਤੇ ਮੈਨੂੰ ਉਹਦੇ ਬਾਰੇ ਕੁਛ ਪਤਾ ਨਹੀਂ ਸੀਗਾ।
ਹੂੰ ਜੀ।
ਅਤੇ ਚਲੋ ਸਾਡੇ ਕੋਲ ਆਇਆ ਵੀਰੇ ਹੁਣੀ ਆਏ ਸਾਡੇ ਕੋਲ ਉੱਥੇ ਦੁਕਾਨ 'ਤੇ, ਮੇਰੇ ਕੋਲ ਬੈਠੇ ਆ।
ਹੂੰ
ਉੱਥੋਂ ਚਲੋ ਸਾਡੇ ਨਾਲ ਗੱਲਬਾਤ ਵਧੀਆ ਕੀਤੀ ਉਹਨੇ ਵੀ, ਯਕੀਨ ਦਵਾਤਾ। ਮੇਰੇ ਡੈਡੀ ਬੈਠੇ ਸੀ ਫਾਦਰ ਸਾਹਿਬ ਕੋਲ ਹੈ ਨਾ, ਅਤੇ ਡੈਡੀ ਨੇ ਵੀ ਚੱਲ ਇਹ ਗੱਲ ਕਹੀ ਕਿ ਚੱਲ ਪਹਿਲਾਂ ਤੂੰ ਦੇਖ ਲੈ ਇੱਕ ਵਾਰੀ।
ਜੀ।
ਚਲੋ ਮੈਂ ਵੀਰੇ 'ਤੇ ਯਕੀਨ ਕਰ ਗਿਆ ਅਤੇ ਇਹਨਾਂ ਦੀ ਮਾਸੀ ਦੇ ਮੁੰਡੇ ਜਿਨ੍ਹਾਂ ਦੇ ਥਰੂ ਮੈਂ ਕੰਮ ਜਾਣਦਾ ਸੀ ਵੀਰੇ ਨੂੰ, ਅਤੇ ਉਹ ਚੱਕਰ ਦੇ ਵਿੱਚ ਵੀਰੇ ਚਲੋ ਆਇਆ ਅਤੇ ਵੀਰੇ ਨਾਲ ਗੱਲ ਕੀਤੀ।
ਹੂੰ ਹੂੰ ਜੀ।
ਚਲੋ ਮੈਨੂੰ ਵੀਜ਼ੇ ਦੀ ਗੱਲ ਕਰਨ ਲੱਗ ਗਏ ਕਿ ਕਿਹੜੀ ਕੰਟਰੀ ਜਾਣਾ ਨਾ। ਮੈਂ ਵੀ ਚੱਲ ਇਹੀ ਸੋਚ ਲਿਆ ਕਿ ਵੀਰਾ ਕਹਿੰਦਾ ਚੱਲ ਮੇਰੇ ਨਾਲ ਹੀ ਹੈ ਨਾ ਕਰ ਲੈ ਸੈਟਿੰਗ, ਚੱਲ ਆਪਾਂ ਉੱਥੇ ਹੀ ਇਕੱਠੇ ਰਹਿ ਪਾਂਗੇ ਅਤੇ ਤੈਨੂੰ ਕੰਮ ਵਧੀਆ ਹੁੰਦਾ ਵਾ, ਤੂੰ ਮੇਰੇ ਨਾਲ ਵਧੀਆ ਸੈੱਟ ਹੋ ਜਾਏਗਾ ਉੱਥੇ।
ਹੂੰ
ਚਲੋ ਮੈਨੂੰ ਡੈਰੀ ਫਾਰਮ ਦਾ ਇਹਨਾਂ ਨੇ ਕਿਹਾ ਕਿ ਡੈਰੀ ਫਾਰਮ ਦੇ ਵਰਕ 'ਤੇ ਕਰਵਾ ਦਾਂਗੇ ਤੁਹਾਨੂੰ ਹੈ ਨਾ, ਪਹਿਲਾਂ ਟੂਰਿਸਟ ਹੀ ਵੀਜ਼ਾ ਸੀ, ਕਹਿੰਦੇ ਉੱਧਰ ਤੁਹਾਡਾ ਚੇਂਜ ਕਰਵਾ ਦਾਂਗੇ।
ਠੀਕ ਹੈ। ਹਾਂ,
ਅਤੇ ਇਹ ਚੱਕਰ ਦੇ ਵਿੱਚ ਵੀਰੇ ਅਸੀਂ ਵੀਰੇ ਹੁਣ ਕੈਨੇਡਾ ਦਾ ਵਿਨੀਪੈਗ ਵੀਰੇ।
ਕਿਹੜੇ ਦੇਸ਼ ਦੀ ਗੱਲ ਹੋਈ ਤੁਹਾਡੇ ਨਾਲ? ਵਿਨੀਪੈਗ।
ਹਾਂਜੀ
ਤੁਹਾਨੂੰ ਮਤਲਬ ਸਾਰਾ ਕੁਝ ਜਤਾ ਤਾ ਸੀਗਾ ਵੀ ਇੱਥੇ ਭੇਜ ਦਿਆਂਗੇ ਤੁਹਾਨੂੰ, ਹੈ?
ਹਾਂਜੀ ਹਾਂਜੀ ਵੀਰੇ।
ਹਾਂ, ਕਿੰਨੇ ਪੈਸੇ ਤੁਹਾਡੇ ਬਾਈ?
ਮੇਰਾ ਵੀਰੇ 170 ਆ।
1,70,000।
ਹਾਂਜੀ।
ਕਾਹਦੇ ਨਾਮ ਤੋਂ ਲਏ ਤੁਹਾਡੇ ਤੋਂ, ਕਾਹਦੇ ਲਈ ਚਾਹੀਦੇ ਆ?
ਮੈਂ ਵੀਰੇ ਮੇਰੀ ਕਮੇਟੀ ਚੱਲਦੀ ਪਈ ਸੀਗੀ, ਇੱਕਦਮ ਮੈਂ ਕਮੇਟੀ ਚੱਕੀ ਆ ਅਤੇ ਕੁਛ ਕੁ ਮੇਰੇ ਕੋਲ ਘਰੇ ਗੋਲਡ ਦਾ ਸੀਗਾ ਸਮਾਨ ਸੀ, ਉਹ ਮੈਂ ਸੁਨਿਆਰੇ ਕੋਲ ਧਰਿਆ ਹੋਇਆ।
ਹਾਂ।
ਉਹਦੀਆਂ ਸਲਿੱਪਾਂ ਮਤਲਬ ਥੋੜ੍ਹੇ ਥੋੜ੍ਹੇ ਪੈਸਿਆਂ ਦੀਆਂ ਹੈਗੀਆਂ ਜਿੰਨੇ ਨੇ ਮੰਗੇ ਮੇਰੇ ਤੋਂ।
ਹੂੰ ਹੂੰ ਮਤਲਬ ਗਹਿਣੇ ਧਰ ਕੇ ਸਾਰਾ ਕੁਝ ਫੇਰ ਪੈਸੇ ਦਿੱਤੇ ਸੀਗੇ।
ਹਾਂਜੀ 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 ਵੀਰੇ।
ਹੂੰ, ਤੁਹਾਡੇ ਨਾਲ ਕਿੰਨੇ ਲੱਖ ਵਿੱਚ ਗੱਲ ਹੋਈ ਸੀਗੀ?
ਉਹੀ ਵੀਰੇ ਪਹਿਲਾਂ ਸਾਤੋਂ ਕਹਿੰਦਾ ਜੀ 5 ਲੱਖ ਦੇ ਦਿਓ, ਠੀਕ ਹੈ।
ਹੂੰ
ਜਦੋਂ ਮਤਲਬ ਕਿ ਉੱਥੇ ਪਹੁੰਚ ਗਏ, ਏਅਰਪੋਰਟ ਉਤਰ ਗਏ ਤੁਸੀਂ, 5 ਲੱਖ ਸਾਨੂੰ ਦੇ ਦਿਓ ਅਤੇ ਬਾਕੀ ਕਹਿੰਦਾ ਤੁਸੀਂ ਆਪਦਾ ਤਾਂ ਸੈਲਰੀ 'ਚੋਂ ਕਰ ਦਿਓ ਪੇ।
ਹੂੰ ਹੂੰ ਅੱਛਾ,
ਹਾਂਜੀ ਹਾਂਜੀ
ਬਾਅਦ ਚ ਕਟਾਉਂਗੇ।
ਬਾਕੀ ਬਾਅਦ ਵਿੱਚ ਕਟਾ ਦਿਓ।
ਹਾਂਜੀ ਹਾਂਜੀ।
ਤੁਸੀਂ ਗਏ ਫਿਰ ਏਅਰਪੋਰਟ ਤੇ?
ਨਹੀਂ ਵੀਰੇ, ਸਾਨੂੰ ਕੋਈ ਪ੍ਰੂਫ ਹੀ ਨਹੀਂ ਦਿੱਤਾ ਵੀਰੇ। ਅਸੀਂ ਪ੍ਰੂਫ ਮੰਗਦੇ ਸੀਗੇ ਕਿ ਸਾਨੂੰ ਦੱਸ ਸਾਡਾ ਕੀ ਬਣਿਆ ਨਾ ਕੀ ਨਹੀਂ।
ਹਾਂ। ਹੂੰ
ਚਲੋ ਸਾਨੂੰ ਇਹ ਲਾਰੇ ਲਾਉਂਦਾ ਰਿਹਾ, ਕਦੇ 2 ਦਿਨ ਦੇ ਤੇ, ਕਦੇ 3 ਦਿਨ ਦੇ ਤੇ, ਐਂ ਸਾਨੂੰ ਲਾਰੇ ਲਾਉਂਦਾ ਲਾਉਂਦਾ ਬਸ ਅੱਜ ਆਹ ਦਿਨ ਆ ਵੀਰੇ।
ਹੂੰ ਹੂੰ ਬਈ ਵਿਸ਼ਵਾਸ ਕਿਵੇਂ ਦਿਵਾਉਂਦਾ ਸੀਗਾ ਬੰਦਿਆਂ ਨੂੰ ਕਿ ਵੀ ਆਪਾਂ ਵਿਸ਼ਵਾਸ ਕਰ ਲੈਂਦੇ ਹਾਂ ਬੰਦੇ ਤੇ? ਕਿਹੜੀਆਂ ਗੱਲਾਂ ਕਰਦਾ ਸੀ ਇਦਾਂ ਦੀਆਂ ਉਹ?
ਬਸ ਵੀਰੇ ਉਹੀ ਇੱਕ ਨੰਬਰ ਕੰਮ ਕਹਿੰਦੇ ਸੀਗਾ ਹੈ ਨਾ। ਅਤੇ ਅਸੀਂ ਚਲੋ ਆਹ ਵੀਰੇ ਦੇ ਥਰੂ
ਹੂੰ
ਪੰਜਾਬ ਦਾ ਮੀਡੀਆ
ਜਿਵੇਂ ਸੀਗਾ ਹੈ ਨਾ, ਇਹਨਾਂ ਦੀ ਸਿਸਟਰ ਗਏ ਨੇ ਬਾਹਰ, ਇਹ ਤਾਂ ਉਹਨਾਂ ਦੇ ਥਰੂ ਚਲੋ ਅਸੀਂ ਯਕੀਨ ਕਰਕੇ ਕਿ ਚਲੋ ਬੰਦਾ ਚਲ ਵਧੀਆ ਹੋਣਾ, ਜਦੋਂ ਵੀਰੇ ਦੀ ਭੈਣ ਚਲੀ ਗਈ ਹੈ ਨਾ।
ਹੂੰ ਹੂੰ ਹੂੰ
ਅਤੇ ਅਸੀਂ ਇਹ ਚੀਜ਼ ਦੇ ਵਿੱਚ ਵੀਰੇ ਨੇ ਬਹੁਤ ਯਕੀਨ ਦਵਾਇਆ ਸਾਨੂੰ ਕਿ ਚਲੋ ਕੋਈ ਨਾ, ਮੈਂ ਜ਼ਿੰਮੇਵਾਰ ਬੈਠਾ ਕੋਲੇ ਤੁਹਾਡੇ ਹੈ ਨਾ।
ਹੂੰ
ਅਤੇ ਵੀਰੇ ਨੇ ਠੱਗੀ ਹੋ ਗਈ, ਇਹ ਵੀਰੇ ਨੂੰ ਨਹੀਂ ਅਸੀਂ ਕੁਛ ਕਹਿ ਸਕਦੇ ਨਾ ਕਿ ਉਹ ਬਸ ਵੀਰੇ।
ਬਿਲਕੁਲ। ਹੂੰ ਹਾਂ, ਕਿਵੇਂ ਬਾਈ, ਕੀ ਕਹਿੰਦਾ ਸੀਗਾ ਉਹ?
ਬਾ ਇਹੀ ਜੀ, ਮੈਂ ਇੱਕ ਨੰਬਰ ਕੰਮ ਕਰਦਾ, ਤੁਸੀਂ ਵੇਖ ਲਓ, ਭਗਵੰਤ ਮਾਨ ਸਾਹਿਬ ਦਾ ਮੀਡੀਆ ਇੰਚਾਰਜ ਹਾਂ, ਤੁਸੀਂ ਮੇਰੀ ਫੋਟੋ ਦੇਖ ਲਓ।
ਹੂੰ
ਸਾਨੂੰ ਵਿਸ਼ਵਾਸ ਹੋ ਗਿਆ ਵੀ ਚਲੋ ਆਮ ਪਾਰਟੀ ਚਲੋ ਸਾਡੇ ਵੀ ਹੈਗੇ ਆ ਜੀ, ਉਹਦੇ ਕਰਕੇ ਅਸੀਂ ਯਕੀਨ ਕਰ ਗਏ ਜੀ ਇਹਦੇ 'ਤੇ ਵੀ ਬੰਦਾ ਇੱਦਾਂ ਨਹੀਂ ਕਰੂਗਾ, ਵਿਸ਼ਵਾਸ ਸੀਗਾ।
ਹੂੰ ਹੂੰ
ਮੈਂ ਤਾਂ ਇਹਨਾਂ ਨੂੰ ਬਹੁਤ ਕਿਹਾ ਵੀ ਚਲ ਬੰਦਾ ਆਪਦਾ ਹੀ ਜਿਹੜਾ ਆਪ ਚੱਲ ਕੇ ਆਇਆ ਨਾ ਕਰਵਾ ਕੇ ਦਊਗਾ, ਪਰ ਪਤਾ ਹੀ ਨਹੀਂ ਸੀ ਵੀਰੇ ਕਿਸਮਤ ਦਾ ਜੀ।
ਹੂੰ ਹੁਣ ਬਾਈ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ ਕਿ ਸਰਕਾਰ ਜਾਂ ਜਿਹੜਾ ਪ੍ਰਸ਼ਾਸਨ ਆ ਉਹ ਕਿਸ ਤਰ੍ਹਾਂ ਤੁਹਾਡੀ ਮਦਦ ਕਰੇ?
ਹਾਂਜੀ ਵੀਰੇ, ਤੁਹਾਨੂੰ ਪਤਾ ਜੀ ਪੈਲੀ ਬਣਦੀ ਨਹੀਂ ਗੀ, ਨਾ ਕੋਈ ਗੱਡੀ ਬਣਦੀ।
ਹੂੰ
ਹੁਣ ਕੰਮ ਹੀ ਨੇ ਆਪਾਂ ਨੂੰ ਜਿੰਨੇ ਮੇਰੇ ਪੈਸੇ ਬਣਦੇ, ਮੈਨੂੰ ਇਨਸਾਫ ਦਿੱਤਾ, ਮੇਰੇ ਪੈਸੇ ਵਾਪਸ ਕਰਾਏ ਜਾਣ ਤੁਸੀਂ, ਅਤੇ ਜਿਹੜੇ 10 ਮਹੀਨੇ ਮੇਰੇ ਉਹਨੇ ਖਰਾਬ ਕਰਾਏ ਆ 9, ਉਹਦੀ ਉਹਨੂੰ ਸਜ਼ਾ ਦਿੱਤੀ ਜਾਵੇ ਜੀ।
ਹੂੰ ਹੂੰ ਬਿਲਕੁਲ ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਤਾਂ ਗੱਲਬਾਤ ਕੀਤੀ ਸਾਰੇ ਵੀਰਾਂ ਦੇ ਨਾਲ, ਉਹਨਾਂ ਨੇ ਆਪਣਾ ਦੁੱਖ ਸੁਣਾਇਆ ਕਿ ਕਿਵੇਂ ਉਸ ਬੰਦੇ ਨੇ ਸਾਨੂੰ ਆਪਣੀ ਗੱਲਾਂ ਵਿੱਚ ਉਲਝਾ ਕੇ ਸਾਡੇ ਨਾਲ ਠੱਗੀ ਮਾਰੀ ਆ। ਹੋਰ ਪਤਾ ਨਹੀਂ ਕਿੰਨੇ ਕੁ ਬੰਦੇ ਨੇ ਜਿਨ੍ਹਾਂ ਦੇ ਨਾਲ ਉਹਨੇ ਵਿਦੇਸ਼ ਭੇਜਣ ਦੇ ਨਾਮ ਤੇ ਪੈਸੇ ਠੱਗੇ ਨੇ, ਜਿਹੜੇ ਮਿਹਨਤ ਨਾਲ ਕਮਾਏ ਨੇ। ਕਿਸੇ ਨੇ ਆਪਣੀ ਜ਼ਮੀਨ ਵੇਚੀ ਹੈ, ਕਿਸੇ ਨੇ ਆਪਣੇ ਜਿਹੜੇ ਗਹਿਣੇ ਹੁੰਦੇ ਆ ਉਹ ਗਹਿਣੇ ਧਰ ਕੇ ਫਿਰ ਪੈਸੇ ਦਿੱਤੇ ਆ, ਕਿਸੇ ਨੇ ਆਪਣੇ ਜਿਹੜੇ ਜਵਾਕਾਂ ਦੇ ਲਈ ਜਿਹੜੇ ਜੋੜੇ ਸੀਗੇ ਉਹ ਪੈਸੇ ਉਸ ਬੰਦੇ ਨੂੰ ਦਿੱਤੇ ਆ। ਪਰ ਉਹ ਬੰਦਾ ਆ ਜਿਹੜਾ ਹੁਣ ਕਹਿੰਦੇ ਆ ਕਿ ਸਾਡਾ ਫੋਨ ਨਹੀਂ ਚੱਕਦਾ, ਨਾ ਹੀ ਕਿਸੇ ਨੂੰ ਬਾਹਰ ਭੇਜਿਆ, ਜਿਨ੍ਹਾਂ ਨੂੰ ਭੇਜਿਆ ਉਹ ਏਅਰਪੋਰਟ ਤੋਂ ਵਾਪਸ ਆਏ ਨੇ। ਉਮੀਦ ਕਰਦੇ ਆ ਸਰਕਾਰ ਇਸ ਵੱਲ ਧਿਆਨ ਦੇਊਗੀ ਤੇ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਨਾਮ ਵਰਤ ਕੇ ਇਹ ਠੱਗੀ ਮਾਰ ਰਿਹਾ ਉਹਦੇ ਉੱਤੇ ਵੀ ਕਾਰਵਾਈ ਹੋਊਗੀ। ਉਮੀਦ ਕਰਦੇ ਆ ਕਿ ਸਰਕਾਰ ਇਸ ਤੇ ਕਾਰਵਾਈ ਕਰੂਗੀ। ਦੇਖਦੇ Lok Awaz TV, ਧੰਨਵਾਦ। ਤਾਂ ਉਸ ਵਿਅਕਤੀ ਨੂੰ ਫੋਨ ਲਾਉਂਦੇ ਆ ਜਿਹਨੇ ਆ ਬਾਈਆਂ ਨਾਲ ਸਾਰਾ ਕੁਝ ਕੀਤਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਉਂ ਇਹ ਕੁਝ ਕਰਦਾ। ਤੇ ਹੈਲੋ।
ਹੈਲੋ। ਹਾਂਜੀ ਸਰ।
ਬਾਈ ਜੀ, ਰਵਿੰਦਰ ਸਿੰਘ ਗੱਲ ਕਰ ਰਹੇ ਹੋ?
ਹਾਂਜੀ ਸਰ।
ਅਸੀਂ ਲੋਕ ਆਵਾਜ਼ ਟੀਵੀ ਚੈਨਲ ਤੋਂ ਗੱਲ ਕਰ ਰਹੇ ਹਾਂ ਜੀ।
ਹਾਂਜੀ ਹਾਂਜੀ ਸਰ।
ਸਾਡੇ ਕੋਲ ਕੁਝ ਵਿਅਕਤੀ ਖੜੇ ਨੇ ਜਿਨ੍ਹਾਂ ਨੇ ਤੁਹਾਡੇ ਉੱਤੇ ਇਲਜ਼ਾਮ ਲਾਇਆ ਕਿ ਤੁਸੀਂ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਮਾਰੀ ਹੈ ਜਿਨ੍ਹਾਂ ਦੇ ਨਾਲ।
ਵਿਦੇਸ਼ ਭੇਜਣ ਦੇ ਨਾਲ?
ਹਾਂਜੀ।
ਨਹੀਂ ਸਰ, ਮੈਂ ਵੀ ਆਵੇ ਥਾਣੇ ਜਾਂਦਾ ਪਿਆ ਵਾਂ, ਮੈਨੂੰ ਵੀ ਇਹਨਾਂ ਦਾ ਧਮਕੀਆਂ ਬਹੁਤ ਆ ਰਹੀਆਂ ਸੀ।
ਅੱਛਾ ਜੀ।
ਮੈਂ ਤੱਕ ਮੇਰੇ ਕੋਲ ਸਕਰੀਨਸ਼ਾਟ ਪਏ, ਕਹਿੰਦੇ ਤੈਨੂੰ ਅੱਜ ਚੁੱਕ ਕੇ ਖੜਨਾ ਵਾ।
ਹਾਂ।
ਏਦਾਂ ਉਦਾਂ।
ਠੀਕ ਹੈ।
ਮੈਂ ਵੀ ਥਾਣੇ ਪਹੁੰਚਾ, 112 ਤੇ ਵੀ ਕੰਪਲੇਨ ਕਹੀ ਹੋਈ ਮੇਰੀ।
ਅੱਛਾ, ਤੁਸੀਂ ਵਿਦੇਸ਼ ਭੇਜਦੇ ਹੋ ਵੈਸੇ?
ਹਾਂਜੀ।
ਤੁਸੀਂ ਵਿਦੇਸ਼ ਭੇਜਦੇ ਹੋ ਕਿਸੇ ਨੂੰ?
ਵਿਦੇਸ਼ ਨਹੀਂ ਜੀ, ਮੈਂ ਹੁਣ ਕੰਮ ਬੰਦ ਕੀਤਾ ਹੋਇਆ ਜੀ।
ਅੱਛਾ, ਪਹਿਲਾਂ ਕਰਦੇ ਸੀਗੇ?
ਕਿਸੇ ਦਾ ਹੀ ਕਰਦਾ ਹੁੰਦਾ।
ਕਦੋਂ ਬੰਦ ਕੀਤਾ ਜੀ ਕੰਮ ਇਹ?
ਆ ਥੋੜਾ ਜਿਹਾ ਹੋਇਆ ਜੀ, ਪਹਿਲਾਂ ਮੈਂ ਕਰਦਾ ਹੁੰਦਾ ਕਿਸੇ ਦੇ ਨਾਲ ਰਲ ਕੇ।
ਠੀਕ ਹੈ, ਪਰ ਇਹਨਾਂ ਦੇ ਕੋਲੇ ਪ੍ਰੂਫ ਨੇ ਤੁਹਾਨੂੰ ਪੈਸੇ ਦਿੰਦਿਆਂ ਦੇ, ਜਿਹੜੇ ਏਅਰਪੋਰਟ ਤੋਂ ਵਾਪਸ ਆਏ, ਨਕਲੀ ਟਿਕਟਾਂ, ਨਕਲੀ ਵੀਜ਼ੇ, ਸਾਰਾ ਕੁਝ ਇਹਨਾਂ ਕੋਲ?
ਨਹੀਂ ਭਾਜੀ, ਇਹ ਗੱਲ ਦੀ ਇਹਨਾਂ ਕਾ ਗੋਤੇ ਚੱਲ ਤੇ ਮੈਂ ਵੀ ਚੱਲਦਾ, ਜੇ ਕੋਈ ਨਕਲੀ ਟਿਕਟ ਦਿੱਤੀ ਹੋਵੇ, ਨਵੀਂ ਨਕਲੀ ਪਾਸਪੋਰਟ ਤੇ ਬਣਾਇਆ ਹੋਵੇ ਜਾਂ ਮੈਂ ਏਅਰਪੋਰਟ ਤੱਕ ਬੰਦਾ ਖੜਿਆ ਹੋਵੇ।
ਹੂੰ। ਅੱਛਾ ਜੀ।
ਹਾਂ।
ਪਰ ਇਹਨਾਂ ਦੇ ਕੋਲ ਤਾਂ ਵੀਡੀਓ ਤੁਸੀਂ ਉਹਦੇ ਵਿੱਚ ਬੈਠੇ ਹੋ, ਪੈਸੇ ਲੈ ਰਹੇ ਹੋ।
ਉਹ ਜੇ ਪੈਸੇ ਆ, ਉਹ ਜਿਹੜਾ ਵਿਅਕਤੀ ਆ ਉਹਦਾ ਉਹ ਅਲੱਗ ਮੈਟਰ ਹੈ, ਉਹਨਾਂ ਨਾਲ ਮੇਰੀ ਗੱਲ ਹੋਈ ਆ, ਉਹਨਾਂ ਕਹਾ ਬੇਸ਼ੱਕ ਉਹਨਾਂ ਨਾਲ ਲੈ ਕੇ ਆ ਜਾਓ।
ਠੀਕ ਹੈ, ਤਾਂ ਤੁਸੀਂ ਮਤਲਬ ਪੈਸੇ ਇਹਨਾਂ ਦੇ ਮੋੜੋਗੇ ਹੁਣ ਜਿਹੜੇ ਲਏ ਆ?
ਹਾਂ ਹਾਂਜੀ, ਜੋ ਮੈਂ ਤਾਂ ਕਹਿਣ ਡਿਆ ਮੈਂ ਭਾਈ 15 ਤਰੀਕ ਦਾ ਟਾਈਮ ਦਿੱਤਾ ਹੋਇਆ ਸੀ ਵੀ ਜੋ ਤੁਹਾਡਾ ਬਣਦਾ ਮੈਂ 15 ਤਰੀਕ ਨੂੰ ਮੇਰਾ ਹਿਸਾਬ ਕਰਕੇ ਲੈ ਲਓ ਪੈਸੇ।
ਅੱਛਾ ਜੀ। ਠੀਕ ਹੈ, ਮਤਲਬ ਤੁਸੀਂ ਦੇਣ ਨੂੰ ਤਿਆਰ ਹੋ ਉਹ ਪੈਸੇ?
ਹਾਂਜੀ, ਮੈਂ ਤੇ 15 ਤਰੀਕ ਦਾ ਟਾਈਮ ਦਿੱਤਾ ਹੋਇਆ ਸੀ। ਹੁਣ ਮੈਨੂੰ ਉਲਟੋਂ ਫੇਰ ਧਮਕੀਆਂ ਦੇਈ ਜਾਂਦੇ, ਉਹ ਕੰਮ ਗਲਤ ਆ, ਲੈਣ ਦੇਣ ਤੇ ਬਣਿਆ।
ਠੀਕ ਹੈ। ਹੂੰ।
ਜੋ ਮੈਂ ਮੰਨਣ ਡਿਆ ਵਾ 15 ਤਰੀਕ ਨੂੰ ਜੋ ਬਣਦਾ ਆਪਾਂ ਲੈ ਲਿਓ।
ਠੀਕ ਹੈ, ਤਾਂ
ਮੈਂ ਭਾਈ ਜੋ ਲਿਆ ਮੈਂ ਤਾਂ ਉਹੀ ਦਊਂਗਾ ਨਾ, ਵੱਧ ਨਹੀਂ ਦੇ ਸਕਦਾ ਮੈਂ।
ਬਿਲਕੁਲ। ਹਾਂ, ਤੁਸੀਂ ਮਤਲਬ ਵਾਪਸ ਕਰੋਗੇ ਜਿੰਨੇ ਪੈਸੇ ਲਏ ਆ?
ਹਾਂਜੀ ਹਾਂਜੀ ਹਾਂਜੀ, ਜੋ ਮੈਂ ਲਿਆ ਮੈਂ ਦਊਂਗਾ, ਪਰ ਜੋ ਮੈਨੂੰ ਪਾਏ ਆ ਮੈਂ ਉਹ ਦਊਂਗਾ।
ਠੀਕ ਹੈ, ਠੀਕ ਹੈ, ਧੰਨਵਾਦ ਜੀ।
ਮੈਂ ਫਾਲਤੂ ਨਹੀਂ ਪੈਸੇ।
ਹਾਂ,
ਆਂਦਾ 18 ਲੱਖ ਰੁਪਈਆ, 18 ਲੱਖ ਭਾਈ ਨਾ ਮੇਰੇ ਕੋਲ ਆਇਆ ਨਾ ਮੈਂ ਕਹਿ ਸਕਦਾ।
ਕਿੰਨੇ ਆਏ ਜੀ 18 ਲੱਖ ਵਾਲੇ ਦੇ ਫਿਰ?
ਹਾਂਜੀ।
ਕਿੰਨੇ ਪੈਸੇ ਆਏ ਤੁਹਾਡੇ ਕੋਲ 18 ਲੱਖ ਵਾਲੇ?
ਮੈਂ ਕਿਹਾ ਜਿਹਨੇ ਮੈਨੂੰ ਪਾਏ ਆ, ਜਿੰਨੇ ਪਾਏ ਆ, ਉਹ ਮੈਂ ਮੇਰੇ ਕੋਲ ਸਕਰੀਨਸ਼ਾਟ ਮੈਂ ਲਏ ਹੋਏ ਆ।
ਠੀਕ ਹੈ।
ਉਹ ਬਹਿ ਕੇ ਕਰ ਲਾਂਗਾ। ਮੈਂ ਕਿਹਾ ਬਹਿ ਕੇ ਹਿਸਾਬ ਕਰ ਲਓ ਮੇਰੇ ਨਾਲ।
ਠੀਕ ਹੈ, ਪ੍ਰੂਫ ਦੇਖ ਕੇ ਤੁਸੀਂ ਪੈਸੇ ਦਓਗੇ ਸਾਰੇ?
ਹਾਂਜੀ, ਜੋ ਮੈਂ ਦਿੱਤੇ ਆ ਮੈਨੂੰ ਪ੍ਰੂਫ ਦੇ ਦੇ, ਮੈਂ ਦਊਂਗਾ, ਉਹਨੇ ਦਊਂਗਾ ਪੂਰੇ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਹਾਂਜੀ, thank you sir.
okay ਜੀ। ਇੱਕ ਚੀਜ਼ ਹੋਰ ਰਹਿ ਗਈ ਜੀ ਪੁੱਛਣੀ ਆ।
ਹਾਂਜੀ ਸਰ।
ਤੁਸੀਂ ਭਗਵੰਤ ਮਾਨ ਦੀ ਮੀਡੀਆ ਇੰਚਾਰਜ ਹੋ?
ਹਾਂਜੀ।
ਭਗਵੰਤ ਮਾਨ ਸਾਹਿਬ ਦੀ ਮੀਡੀਆ ਇੰਚਾਰਜ ਹੋ ਤੁਸੀਂ?
ਹਾਂਜੀ ਸਰ।
ਹੈਗੇ ਹੋ? ਕਿੱਥੋਂ ਦੇ ਹੋ?
ਮੈਂ ਪਿੰਡ ਤੱਕ ਜੱਕ ਤੋਂ ਜੀ।
ਅੱਛਾ, ਉੱਥੋਂ ਤੁਹਾਨੂੰ ਲਾਇਆ ਹੋਇਆ ਆਮ ਆਦਮੀ ਪਾਰਟੀ ਨੇ?
ਹਾਂਜੀ, ਇਦੋਂ ਕਾਫੀ ਜੋ ਪਾਰਟੀ ਬਣੀ, ਮੈਂ ਕਾਰਡ ਹੀ ਬਣਿਆ ਹੋਇਆ ਮੇਰਾ।
ਠੀਕ ਹੈ, ਤੁਸੀਂ ਆਮ ਆਦਮੀ ਪਾਰਟੀ ਦੇ ਹੋ?
ਤੁਹਾਨੂੰ WhatsApp ਵੀ ਕਰ ਦੂੰਗਾ। ਹਾਂਜੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਹਾਂ, thank you.
ਤਾਂ ਗੱਲਬਾਤ ਕੀਤੀ ਉਸ ਵਿਅਕਤੀ ਦੇ ਨਾਲ, ਉਹਨੇ ਇਹ ਗੱਲ ਵੀ ਮੰਨੀ ਹੈ ਕਿ ਮੈਂ ਭਗਵੰਤ ਸਿੰਘ ਮਾਨ ਦਾ ਮੀਡੀਆ ਇੰਚਾਰਜ ਹਾਂ, ਮਤਲਬ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਮੀਡੀਆ ਇੰਚਾਰਜ ਮੈਨੂੰ ਲਾਇਆ ਹੋਇਆ। ਤਾਂ ਜੇਕਰ ਉਸਨੇ ਠੱਗੀਆਂ ਮਾਰੀਆਂ ਨੇ ਤਾਂ ਉਸਦੀ ਜਾਂਚ ਕਰਕੇ ਉਹਦੇ ਉੱਤੇ ਬਿਲਕੁਲ ਕਾਰਵਾਈ ਕਰਨੀ ਚਾਹੀਦੀ ਆ। ਧੰਨਵਾਦ।